Joytish De Rang channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਦੇਵ ਗੁਰੂ ਬ੍ਰਹਸਪਤ ਦਾ ਕਮਜ਼ੋਰ ਜਿਹੜਾ ਜਿਨ੍ਹਾਂ ਦਾ ਦੇਵ ਗੁਰੂ ਬ੍ਰਹਸਪਤ ਕਮਜ਼ੋਰ ਹੁੰਦਾ ਆ, ਉਹਨਾਂ ਨੂੰ ਗੁਰੂ ਸਟਰੋਂਗ ਕਰਨ ਵਾਸਤੇ ਕਿਹੜੇ-ਕਿਹੜੇ ਉਪਾਅ ਕਰਨੇ ਚਾਹੀਦੇ ਆ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸਾਂਗੇ। ਤੁਸੀਂ ਇਹ ਜਿਹੜੇ ਉਪਾਅ ਆ ਕਰਕੇ ਹਰ ਇੱਕ ਫੀਲਡ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਤੁਸੀਂ ਬੈਨੀਫਿਟ ਪਾ ਸਕਦੇ ਹੋ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਦੇਵ ਗੁਰੂ ਬ੍ਰਹਸਪਤ ਜੀ ਦੇ ਉਸ ਉਪਾਅ ਬਾਰੇ ਜਿਹੜੇ ਜਿਨ੍ਹਾਂ ਦੇ ਨਾਲ ਕਰਕੇ, ਜਿਸ ਉਪਾਅ ਨੂੰ ਕਰਕੇ ਤੁਸੀਂ ਹਰ ਇੱਕ ਕਾਰਜ ਖੇਤਰ ਦੇ ਵਿੱਚ ਸਫਲਤਾ ਪਾ ਸਕਦੇ ਹੋ। ਜਿੱਥੇ ਵੀ ਤੁਹਾਡਾ ਕੋਈ ਕੰਮ ਰੁਕਦਾ ਹੋਵੇ, ਜਿੱਥੇ ਤੁਹਾਨੂੰ ਕੋਈ ਅੜਚਣ ਆਉਂਦੀ ਹੋਵੇ, ਉਹ ਤੁਹਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਇਹ ਜਿਹੜੇ ਉਪਾਅ ਤੁਹਾਨੂੰ ਦੱਸਾਂਗੇ, ਇਹ ਬਹੁਤ ਜ਼ਬਰਦਸਤ ਉਪਾਅ ਨੇ। ਇਹਨਾਂ ਨੂੰ ਕਰਕੇ ਤੁਸੀਂ ਬਹੁਤ ਬਹੁਤ ਲਾਭ ਲੈ ਸਕਦੇ ਹੋ ਜਿਹਦੀ ਕੋਈ ਅਸੀਂ ਕਲਪਨਾ ਨਹੀਂ ਕਰ ਸਕਦੇ। ਪਰ ਕਰਮ ਤੁਹਾਨੂੰ ਕਰਨਾ ਪੈਣਾ ਹੈ। ਇਹ ਕਰਮ ਹੈ, ਕਰਮ ਦੇ ਨਾਲ ਇਹਨੂੰ ਕਰਨਾ ਚਾਹੀਦਾ ਹੈ। ਉਪਾਅ ਸਮਝ ਕੇ ਨਾ ਕਰੀ, ਕਰਮ ਸਮਝ ਕੇ ਕਰਾਂਗੇ ਤਾਂ ਇਹਦਾ ਬੈਨੀਫਿਟ ਬਹੁਤ ਮਿਲਦਾ ਹੈ। ਤੇ ਜਦੋਂ ਵੀ ਤੁਸੀਂ ਕਰਨ ਜਾਓ, ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਿਸੇ ਲਈ ਨਫ਼ਰਤ ਭਾਵਨਾ ਜਾਂ ਕਹਿ ਲਓ ਕਿ ਕਿਸੇ ਨੂੰ ਕੋਈ ਅੰਦਰ ਦੇ ਮਨ ਦੇ ਵਿੱਚ ਕੋਈ ਕਿਸੇ ਦੀ ਗੱਲ ਨਾ ਚੱਲਦੀ ਹੋਵੇ ਤੁਹਾਡੇ, ਤੁਸੀਂ ਜਿਸ ਕੰਮ ਲਈ ਗਏ ਹੋਵੋ ਉਹੀ ਕੰਮ ਕਰੋ। ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਜਿਹੜਾ ਦੇਵ ਗੁਰੂ ਬ੍ਰਹਸਪਤ ਦਾ ਇਹ ਉਪਾਅ ਹੈ ਤੁਹਾਨੂੰ ਦੱਸਣ ਜਾ ਰਹੇ, ਇਹਨੂੰ ਕਰਨਾ ਤੁਸੀਂ ਕਿੱਦਾਂ ਹੈ। ਜਦੋਂ ਦੇਵ ਗੁਰੂ ਬ੍ਰਹਸਪਤ ਕਮਜ਼ੋਰ ਹੁੰਦਾ ਆ, ਉਹਦੇ ਨਾਲ ਹੁੰਦਾ ਕੀ ਹੈ, ਜੀਵਨ ਦੇ ਵਿੱਚ ਕਠਿਨਾਈਆਂ ਬਹੁਤ ਹੋ ਜਾਂਦੀਆਂ, ਜੀਵਨ ਦੇ ਵਿੱਚ ਮੁਸ਼ਕਲਾਂ ਵੱਧ ਜਾਂਦੀਆਂ, ਹਰ ਥਾਂ ਤੇ ਕੰਮ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਜਾਂਦਾ, ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਸਭ ਤੋਂ ਜ਼ਿਆਦਾ ਦੰਪਤੀ ਜੀਵਨ, ਜਿਨ੍ਹਾਂ ਦਾ ਵਿਆਹ ਸ਼ਾਦੀ ਹੋਈ ਹੋਵੇ, ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਉਹਨਾਂ ਦਾ ਕਹਿ ਲਓ ਕਿ ਜੀਣਾ ਦੁਰਵਾਰ ਹੋ ਜਾਂਦਾ, ਦੁੱਭਰ ਹੋ ਜਾਂਦਾ, ਬਹੁਤ ਮੁਸ਼ਕਲ ਦੇ ਨਾਲ ਅੱਗੇ ਚੱਲ ਪਾਉਂਦਾ ਆ। ਕਈ ਇਹੋ ਜਿਹੀਆਂ ਸਿਚੁਏਸ਼ਨਾਂ ਵੀ ਆ ਜਾਂਦੀਆਂ ਜਦੋਂ ਗੁਰੂ ਦੇ ਨਾਲ ਕੋਈ ਮਾੜਾ ਗ੍ਰਹਿ ਬੈਠ ਜਾਵੇ ਤਾਂ ਉਹ ਗੁਰੂ ਨੂੰ ਖਰਾਬ ਕਰ ਦਿੰਦੇ ਆ। ਪਰ ਤੁਸੀਂ ਘਬਰਾਉਣਾ ਕਿਸੇ ਗੱਲ ਤੋਂ ਨਹੀਂ। ਤੁਸੀਂ ਜਿਹੜਾ ਤੁਹਾਨੂੰ ਅੱਜ ਦੇ ਜਿਹੜੇ ਉਪਾਅ ਦੱਸਾਂਗੇ, ਤੁਸੀਂ ਇਹਨੂੰ ਕਰਕੇ ਗੁਰੂ ਨੂੰ ਸਟਰੋਂਗ ਕਰ ਸਕਦੇ ਹੋ, ਗੁਰੂ ਦਾ ਫਾਇਦਾ ਲੈ ਸਕਦੇ ਹੋ। ਕਰਨਾ ਕੀ ਹੈ, ਪਹਿਲਾਂ ਸੁਣ ਲਓ। ਕਿਸੇ ਵੀ ਤੁਸੀਂ ਵੀਰਵਾਰ ਵਾਲੇ ਦਿਨ ਵੀਰਵਾਰ ਵਾਲੇ ਦਿਨ ਤੁਸੀਂ ਚਾਰ ਕੇਲੇ ਲੈਣੇ ਆ। ਚਾਰ ਕੇਲੇ ਲੈ ਕੇ ਕਿਸੇ ਵੀ ਗਰੀਬ ਨੂੰ ਦਾਨ ਦੇ ਦੇਣੇ ਆ। ਤੁਸੀਂ ਜਦੋਂ ਕੇਲੇ ਦੇਣ ਜਾਓ, ਚੁੱਪਚਾਪ ਸ਼ਾਂਤੀ ਦੇ ਨਾਲ ਉਹਨਾਂ ਨੂੰ ਕੇਲੇ ਦੇ ਕੇ ਘਰ ਵਾਪਸ ਆ ਜਾਓ। ਇਹ ਤਾਂ ਪਹਿਲਾ ਉਪਾਅ ਸੀ ਜਿਹੜਾ ਕਿ ਗੁਰੂ ਨੂੰ ਸਟਰੋਂਗ ਕਰਨ ਵਾਸਤੇ ਹੈ। ਇਹ ਲਗਾਤਾਰ ਤੁਸੀਂ ਲਗਾਤਾਰ ਤੁਸੀਂ ਇਹ ਸੱਤ ਵੀਰਵਾਰ ਕਰਨਾ ਆ, ਇਹਦੇ ਨਾਲ ਤੁਹਾਡਾ ਜਿਹੜਾ ਗੁਰੂ ਆ ਸਟਰੋਂਗ ਹੋ ਜਾਏਗਾ। ਦੂਜਾ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਜੇ ਗੁਰੂ ਤੁਹਾਡਾ ਬਹੁਤ ਜ਼ਿਆਦਾ ਨੀਚ ਅਵਸਥਾ ਦੇ ਵਿੱਚ ਬੈਠਾ, ਕਮਜ਼ੋਰ ਬੈਠਾ ਜ਼ਿਆਦਾ, ਤੁਸੀਂ ਕੀ ਕਰਨਾ, ਹਲਦੀ ਲੈ ਕੇ ਜਾਣੀ ਹੈ, ਹਲਦੀ ਦਾ ਇੱਕ ਪੈਕਟ ਲੈ ਲੈਣਾ, ਕਿਸੇ ਵੀ ਚਲਦੇ ਪਾਣੀ ਤੇ ਦਰਿਆ ਦੇ ਕੰਢੇ ਤੇ ਜਾ ਕੇ ਜਿਹੜਾ ਉਹ ਜਲ ਦੇ ਵਿੱਚ ਤੁਸੀਂ ਆਪ ਉਹ ਜਿਹੜੀ ਹਲਦੀ ਆਪਣੇ ਸਿਰ ਤੋਂ ਦੀ ਘੁਮਾ ਲੈਣੀ ਹੈ ਸੱਤ ਵਾਰ। ਸੱਤ ਵਾਰ ਹਲਦੀ ਨੂੰ ਘੁਮਾਉਣ ਤੋਂ ਬਾਅਦ ਤੁਸੀਂ ਜਿਹੜੀ ਉਹ ਹਲਦੀ ਹੈ, ਹਲਦੀ ਦਾ ਪੈਕਟ ਚੱਲਦੇ ਪਾਣੀ ਦੇ ਵਿੱਚ ਪਾ ਦੇਣਾ ਹੈ। ਇਹਦੇ ਨਾਲ ਤੁਹਾਡਾ ਜਿਹੜਾ ਗੁਰੂ ਹੈ ਉਹ ਜਿਹੜੇ ਵੀ ਗ੍ਰਹਿਵਾਂ ਦੇ ਨਾਲ ਬੰਨਿਆ ਹੋਊਗਾ, ਗ੍ਰਹਿਵਾਂ ਦੇ ਵਿੱਚ ਪਾਪੀ ਗ੍ਰਹਿਵਾਂ ਦੇ ਨਾਲ ਦੁਸ਼ਟ ਹੋਏਗਾ, ਉਹ ਵੀ ਉੱਥੋਂ ਨਿਕਲ ਕੇ ਬਾਹਰ ਆ ਜਾਏਗਾ ਔਰ ਤੁਹਾਡਾ ਜਿਹੜਾ ਫਲ ਹੈ ਤੁਹਾਨੂੰ ਚੰਗਾ ਦੇਣ ਲੱਗ ਪਏਗਾ। ਇਹ ਸੀ ਦੂਜਾ ਤਰੀਕਾ ਜਿਹਨੂੰ ਕਿ ਗੁਰੂ ਨੂੰ ਸਟਰੋਂਗ ਕਰਨ ਦਾ। ਤੀਸਰਾ ਤਰੀਕਾ ਸੁਣ ਲਓ। ਤੀਸਰਾ ਤਰੀਕਾ ਇਹ ਹੈ ਕਿ ਕੇਸਰ ਲੈਣੀ ਹੈ ਤੁਸੀਂ, ਕੇਸਰ ਲੈ ਕੇ ਕੇਸਰ ਦਾ ਤੁਸੀਂ ਟਿੱਕਾ ਰੋਜ਼ ਲਗਾਉਣਾ ਹੈ। ਕੇਸਰ ਦਾ ਟਿੱਕਾ ਇੱਕ ਪਹਿਲਾ ਤਾਂ ਤੁਸੀਂ ਆਪਣੇ ਮੱਥੇ ਤੇ ਲਾਉਣਾ, ਦੂਸਰਾ ਧੁੰਨੀ ਤੇ, ਇੱਕ ਤੁਸੀਂ ਆਪਣੇ ਗਲੇ ਦੇ ਕੰਠ ਤੇ ਲਾਉਣਾ ਹੈ ਬਾਹਰਲੇ ਪਾਸੇ। ਬਸ ਤੁਸੀਂ ਇਹ ਤਿੰਨ ਟਿੱਕੇ ਜਿਹੜੇ ਆ ਕੇਸਰ ਦੇ ਲਗਾ ਕੇ ਥੋੜ੍ਹਾ ਥੋੜ੍ਹਾ ਮੱਥੇ ਤੇ ਲਗਾ ਲੈਣਾ। ਉਸ ਤੋਂ ਬਾਅਦ ਤਾਂ ਤੁਹਾਡੇ ਜਿਹੜੇ ਦਿਨ ਆ ਬਦਲਣੇ ਸ਼ੁਰੂ ਹੋ ਜਾਣਗੇ, ਤੁਹਾਡਾ ਜਿਹੜਾ ਗੁਰੂ ਆ ਸਟਰੋਂਗ ਹੋ ਜਾਏਗਾ। ਉਹਦੇ ਨਾਲ ਤੁਹਾਡੀ ਲਾਈਫ ਦੇ ਵਿੱਚ ਨਵਾਂ ਹੀ ਕਹਿ ਲਓ ਕਿ ਪੜਾਅ ਸ਼ੁਰੂ ਹੋ ਜਾਣਗੇ ਜ਼ਿੰਦਗੀ ਦੇ, ਨਵਾਂ ਤੁਹਾਡਾ ਹਰ ਕਾਰਜ ਖੇਤਰ ਦੇ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਏਗੀ, ਗੁਰੂ ਵਧੀਆ ਫਲ ਦੇਣੇ ਸ਼ੁਰੂ ਕਰ ਦੇਗਾ। ਇਹ ਸੀ ਤੀਜਾ ਉਪਾਅ। ਚੌਥਾ ਉਪਾਅ ਸੁਣ ਲਓ। ਤੁਸੀਂ ਕੀ ਕਰਨਾ, ਵੀਰਵਾਰ ਵਾਲੇ ਦਿਨ ਜਦੋਂ ਤੁਹਾਨੂੰ ਪਤਾ ਕਿ ਵੀਰਵਾਰ ਦਾ ਦਿਨ ਆ ਰਿਹਾ, ਤੁਸੀਂ ਕੀ ਕਰਨੀ ਆ, ਥੋੜ੍ਹੀ ਜਿਹੀ ਸੌ ਦੋ ਸੌ ਗ੍ਰਾਮ ਪੀਲੀ ਚਨੇ ਦੀ ਦਾਲ ਲੈ ਲੈਣੀ ਆ। ਠੀਕ ਹੈ ਜੀ। ਪੀਲੇ ਚਨੇ ਦੀ ਦਾਲ ਲੈ ਕੇ ਉਸ ਦਾਲ ਨੂੰ ਤੁਸੀਂ ਜਦੋਂ ਮੰਦਿਰ ਦੇ ਵਿੱਚ ਜਾ ਕੇ, ਕਿਸੇ ਵੀ ਮੰਦਿਰ ਦੇ ਵਿੱਚ ਜਾ ਕੇ ਭਗਵਾਨ ਭੋਲੇਨਾਥ ਦੇ, ਜੇ ਭੋਲੇਨਾਥ ਦਾ ਮੰਦਿਰ ਨਹੀਂ ਉੱਥੇ ਹੈਗਾ ਤਾਂ ਕੇਲੇ ਦਾ ਪੌਦਾ ਤਾਂ ਜ਼ਰੂਰ ਹਰ ਮੰਦਿਰ ਦੇ ਵਿੱਚ ਲੱਗਾ ਹੁੰਦਾ। ਕੇਲੇ ਦੇ ਪੌਦੇ ਤੇ ਜਾ ਕੇ ਉਹਦੀ ਜੜ੍ਹ ਤੇ ਕੋਲ ਜਿੱਥੇ ਉਹਦਾ ਤਣਾ ਜਿੱਥੇ ਰੱਖਿਆ, ਪਹਿਲਾਂ ਤਾਂ ਤੁਸੀਂ ਕੇਲੇ ਨੂੰ ਪਾਣੀ ਦੇਣਾ ਆ। ਪਾਣੀ ਦੇਣ ਤੋਂ ਬਾਅਦ ਜਿਹੜੀ ਤੁਸੀਂ ਉਹ ਦਾਲ ਲੈ ਕੇ ਗਏ ਹੋਵੋਗੇ ਘਰੋਂ, ਉਹ ਜਿਹੜੀ ਦਾਲ ਹੈ ਉਹ ਉੱਥੇ ਕੇਲੇ ਤੇ ਥੱਲੇ ਰੱਖ ਕੇ ਉੱਥੇ ਪ੍ਰਣਾਮ ਕਰਕੇ ਆ ਜਾਣਾ। ਬਸ ਤੁਸੀਂ ਇਹ ਕੰਮ ਜਿਹੜਾ ਲਗਾਤਾਰ ਸੱਤ ਗੁਰੂਵਾਰ ਕਰਨਾ ਹੈ, ਸੱਤ ਵੀਰਵਾਰ ਕਰਨਾ ਹੈ, ਤਾਂ ਦੇਖਿਓ ਤੁਹਾਡਾ ਜਿਹੜਾ ਸਮਾਂ ਆ ਉਹ ਬਦਲਣਾ ਸ਼ੁਰੂ ਹੋ ਜਾਏਗਾ ਦਿਨ ਪਰ ਦਿਨ। ਤੇ ਜਿਹੜਾ ਲਾਸਟਲਾ ਉਪਾਅ ਆ ਹੁਣ ਤੁਹਾਨੂੰ ਦੱਸਣ ਜਾ ਰਿਹਾ, ਪੰਜਵਾਂ ਜਿਹੜਾ ਉਪਾਅ ਆ, ਉਹ ਤੁਸੀਂ ਕੀ ਕਰਨਾ, ਤੁਸੀਂ ਕੀ ਕਰਨਾ ਆ, ਇੱਕ ਹਲਦੀ ਦੀ ਗੱਠ ਲੈ ਲੈਣੀ ਹੈ। ਹਲਦੀ, ਕੱਚੀ ਹਲਦੀ ਜਿਹੜੀ ਹੁੰਦੀ ਹੈ ਨਾ, ਸੁੱਕੀ ਹੁੰਦੀ ਜਿਹੜੀ ਪੰਸਾਰੀ ਤੋਂ ਮਿਲ ਜਾਂਦੀ ਆ। ਦੋ ਗੱਠਾਂ ਤੁਸੀਂ ਲੈ ਲੈਣੀਆਂ, ਉਹਨੂੰ ਕਿਸੇ ਪੀਲੇ ਕੱਪੜੇ ਦੇ ਵਿੱਚ ਬੰਨ੍ਹ ਕੇ ਗੱਠ ਬੰਨ੍ਹ ਲੈਣੀ ਆ। ਗੱਠ ਬੰਨ੍ਹਣ ਤੋਂ ਬਾਅਦ ਉਸ ਪੀਲੇ ਜਿਹੜੀ ਹਲਦੀ ਦੇ ਦੋ ਟੋਟੇ ਹੋਣਗੇ, ਜਿਹੜੀਆਂ ਗੰਢਾਂ ਹੋਣਗੀਆਂ, ਉਹਨੂੰ ਆਪਣੇ ਨਾਲ ਰੱਖ ਕੇ ਜਦੋਂ ਵੀ ਕਿਤੇ ਜਾਣਾ ਬਾਹਰ, ਉਹਨੂੰ ਨਾਲ ਲੈ ਕੇ ਜਾਓ। ਤੁਹਾਡੇ ਕੋਈ ਵੀ ਕੰਮ ਹੈ ਬਣਨੇ ਸ਼ੁਰੂ ਹੋ ਜਾਣਗੇ, ਕਿਸੇ ਕੰਮ ਦੇ ਵਿੱਚ ਕੋਈ ਅੜਚਣ ਨਹੀਂ ਪਵੇਗੀ। ਤੇ ਇਹ ਤੁਸੀਂ ਲਗਾਤਾਰ ਕਰਦੇ ਰਹਿਣਾ, ਇਹਦਾ ਲਾਭ ਮਿਲੇਗਾ। ਦੇਖਿਓ ਤੁਸੀਂ ਥੋੜ੍ਹੇ ਦਿਨਾਂ 'ਚ ਤੁਹਾਡਾ ਗੁਰੂ ਸਟਰੋਂਗ ਹੋ ਜਾਏਗਾ। ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਜੈ ਮਾਤਾ ਦੀ।